ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਗੁਰਦੁਆਰਾ ਕੇਸਗੜ੍ਹ ਸਾਹਿਬ ਦੇ ਕਰੋ ਜੀ ਦਰਸ਼ਨ, ਸ਼੍ਰੀ ਅਨੰਦਪੁਰ ਸਾਹਿਬ। ਤੇ ਆਓ ਜੀ।
ਨੀਲੂ ਚਾਚੀ ਕਰਦੇ ਰਹਿਣ।
ਥੋੜ੍ਹੀ ਚੜ੍ਹਾਈ ਹੈ ਇੱਥੋਂ, ਬਿਲਕੁਲ ਸਿੱਧੀ ਚੜ੍ਹਾਈ ਹੈ, ਥੋੜ੍ਹੀ ਚੜ੍ਹਾਈ ਚੜ੍ਹਨੀ ਪੈਂਦੀ ਆ। ਤੇ
ਜਿਨ੍ਹਾਂ ਦਾ ਮੇਰੇ ਵਰਗਾ ਸਰੀਰ, ਉਹ ਰੋਜ਼ ਆਇਆ ਕਰਨ, ਪਤਲੇ ਹੋ ਜਾਣਗੇ, ਨਾਲੇ ਭਗਤੀ ਹੋ ਜੂ।
ਹਾਂ, ਕੁਝ ਸੰਗਤਾਂ ਦਰਸ਼ਨ ਕਰਕੇ ਆ ਰਹੀਆਂ ਵਾ ਜੀ ਤੇ ਕੁਝ ਜਾ ਰਹੀਆਂ ਜੀ। ਠੀਕ ਹੈ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਇਹ ਪ੍ਰੋਗਰਾਮ ਗੁਰਦੁਆਰਿਆਂ ਦੀ ਯਾਤਰਾ, ਹਫ਼ਤਾਵਾਰੀ ਪ੍ਰੋਗਰਾਮ ਤੁਹਾਡੀ ਨਜ਼ਰ ਹੈ। ਸੋ ਕਮੈਂਟ ਕਰਕੇ, ਲਾਈਕ ਕਰਕੇ ਜ਼ਰੂਰ ਦੱਸਿਓ ਜੀ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ ਤੇ ਸਾਡੇ ਨਾਲ ਬਣੇ ਰਹੋ ਤਾਂ ਕਿ ਤੁਹਾਨੂੰ ਅੱਗੇ ਤੋਂ ਇਸੇ ਤਰ੍ਹਾਂ ਹੀ ਗੁਰੂ ਧਾਮਾਂ ਦੇ ਦਰਸ਼ਨ ਕਰਾਉਂਦੇ ਰਹੀਏ ਜੀ। ਤੇ
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਔਰ ਹੁਣ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਕੇਸਗੜ੍ਹ ਸਾਹਿਬ ਔਰ ਕਰੋ ਸਾਰੇ ਦਰਸ਼ਨ। ਆਜੋ ਚੱਲਦੇ ਹਾਂ, ਚਲੋ ਆਜੋ। ਪੁਨੀਤ ਲਈ ਵੀ ਲੈਣਾ ਵਾ, ਉਹਦੇ ਲਈ ਸਾਂਝ ਲਈ, ਪਾਰਸ ਲਈ।
ਥੋੜ੍ਹੀ ਚੜ੍ਹਾਈ ਹੈ ਜੀ ਤੇ ਬਜ਼ੁਰਗ ਜਿਹੜੇ ਆ ਉਹਨਾਂ ਨੂੰ ਥੋੜ੍ਹੀ ਦਿੱਕਤ ਆਉਂਦੀ ਆ, ਤੇ ਵੈਸੇ ਗੁਰੂ ਸਾਹਿਬ ਆਪੇ ਬਲ ਬਖਸ਼ਦੇ ਆ ਜੀ। ਪਾਵਨ ਪਵਿੱਤਰ ਸਥਾਨ ਕੇਸਗੜ੍ਹ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਚੁੱਕੇ ਹਾਂ ਜੀ। ਤੇ ਤੁਸੀਂ ਵੀ ਦਰਸ਼ਨ ਕਰੋ ਤੇ ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਪਰਮਾਤਮਾ ਤੁਹਾਡੀਆਂ ਸਭ ਦੀਆਂ ਆਸਾਂ ਪੂਰੀਆਂ ਕਰੇ। ਬਹੁਤ ਸੁੰਦਰ ਗੁਰਦੁਆਰਾ ਸਾਹਿਬ ਦੀ ਸਜਾਵਟ ਕੀਤੀ ਗਈ ਹੈ ਜੀ। ਤੇ ਕਰੋ ਜੀ ਦਰਸ਼ਨ ਗੁਰੂ ਸਾਹਿਬ ਦੇ।
ਠੀਕ ਆ ਮੌਲੀ, ਠੀਕ ਆ, ਬਸ, ਬਸ, ਬਸ। ਮੱਥਾ ਟੇਕ ਆਈਏ।
ਇਸ ਵਕਤ ਥੋੜ੍ਹਾ ਮੌਸਮ ਖਰਾਬ ਹੈ ਜੀ, ਬਾਰਿਸ਼ ਬਹੁਤ ਜ਼ਿਆਦਾ ਹੋਈ ਰਾਤ ਤੇ ਜੋੜਾ ਘਰ ਦੇ ਵਿੱਚ ਜੋੜੇ ਜਮ੍ਹਾਂ ਕਰਾ ਕੇ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰ ਹੋਵਾਂਗੇ ਜੀ।